ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ?
ਅਸੀਂ ਸਰਕਾਰਾਂ ਅੱਗੇ ਤੇ ਪ੍ਰਸ਼ਾਸਨ ਅੱਗੇ ਇਹੀ ਹੱਥ ਜੋੜਦੇ ਹਾਂ ਕਿ ਸਾਡੇ ਪਿੰਡ ਦੇ ਵਿੱਚ ਇੱਕ ਬਹੁਤ ਦੁਖਦਾਈ ਵਾਲੀ ਗੱਲ ਹੋਈ ਆ ਕਿ ਸਰਜੀਤ ਸਿੰਘ ਪੁੱਤਰ ਦੁੱਲਾ ਸਿੰਘ ਦੀ ਜਿਹੜੀ 24 ਕੁ ਸਾਲ ਦਾ ਜਵਾਨ ਸੀਗਾ, ਨਸ਼ੇ ਦੀ ਓਵਰਡੋਜ਼ ਕਾਰਨ ਉਹਦੀ ਮੌਤ ਹੋਈ ਆ। ਤਾਂ ਪ੍ਰਸ਼ਾਸਨ ਨੂੰ ਤੇ ਪੁਲਿਸ ਨੂੰ ਤੇ ਜਿਹੜੀਆਂ ਮੌਜੂਦਾ ਸਰਕਾਰਾਂ, ਉਹਨਾਂ ਅੱਗੇ ਬੇਨਤੀ ਆ ਕਿ ਜਿਹੜੇ ਪਿੰਡਾਂ ਦੇ ਵਿੱਚ ਜਿਹੜੇ ਛੋਟੇ-ਮੋਟੇ ਕੰਮ ਕਰਦੇ ਆ, ਸਿੰਥੈਟਿਕ ਨਸ਼ਾ ਬਣਾ ਬਣਾ ਕੇ ਵੇਚਦੇ ਆ, ਤਾਂ ਬਹੁਤ ਜਿਹੜੇ ਨੌਜਵਾਨ ਆ ਉਹ ਬਿਲਕੁਲ ਕੁਰਾਹੇ ਪੈ ਗਏ ਆ, ਤਾਂ ਉਹਨਾਂ ਤੇ ਰੋਕ ਲਾਈ ਜਾਵੇ, ਛਾਪੇਮਾਰੀ ਕੀਤੀ ਜਾਵੇ।
ਬੜੇ ਦੁਖਦਾਈ ਘਟਨਾ ਵਾ ਇਹ ਸਾਡੇ ਪਿੰਡ ਵਾਸਤੇ ਨਹੀਂ, ਇਕੱਲੇ ਇਲਾਕੇ ਵਾਸਤੇ, ਸਾਰੇ ਪੰਜਾਬ ਵਾਸਤੇ ਬੜੀ ਵੱਡੀ ਦੁੱਖ ਵਾਲੀ ਘਟਨਾ ਵਾ, ਜਿੱਥੇ ਪੰਜਾਬ ਗੌਰਮੈਂਟ ਨੇ ਪੁਲਿਸਾਂ ਨੂੰ ਸੰਦੇਸ਼ ਦਿੱਤੇ ਆ ਵੀ ਹਾਂ, ਤਕੜੇ ਹੋ ਕੇ ਨਸ਼ੇ 'ਤੇ ਠੱਲ ਪਾਓ। ਪਰ ਅਫਸੋਸ ਦੀ ਗੱਲ ਇਹ ਆ ਵੀ ਕਈ ਵਾਰ ਕਹਿਣ ਦੇ ਬਾਵਜੂਦ ਵੀ ਇਹ ਸਾਡੇ ਪਿੰਡ ਦਾ ਜਿਹੜਾ ਮਣੀ ਅਤੇ ਉਹਦਾ ਪਿਓ, ਇਹ ਸ਼ਰੇਆਮ ਨਸ਼ਾ ਵੇਚ ਰਹੇ ਸੀ ਅਤੇ ਸ਼ਰੇਆਮ ਲਾਈਨਾਂ ਲੱਗੀਆਂ ਸੀ। ਅਤੇ ਅਸੀਂ ਕਈ ਦਿਨਾਂ ਤੋਂ ਇੰਨੇ ਜ਼ਿਆਦਾ ਦੁਖੀ, ਬਾਬੇ ਰਾਜਾ ਰਾਮ ਦੇ ਸਥਾਨ 'ਤੇ ਮੇਲਾ ਚੱਲ ਰਿਹਾ, ਸਾਰੀ ਸੰਗਤ ਹੀ ਬੱਚਿਆਂ ਤੋਂ ਲੈ ਕੇ ਬੁੱਢਿਆਂ ਤੱਕ ਹਰ ਇੱਕ ਗੱਲ ਕਹਿ ਰਿਹਾ ਸੀ ਵੀ ਇਹ ਗਲਤ ਹੋ ਰਿਹਾ, ਇਹ ਸ਼ਾਇਦ ਮੇਲਾ ਸਾਡੇ ਵਾਸਤੇ ਚੰਗਾ ਨਹੀਂ ਆਉਣਾ। ਉਹੀ ਗੱਲ ਹੋਈ ਹੈ ਕਿ ਮੇਲੇ ਵਾਲੇ ਦਿਨ ਸਵੇਰੇ ਸਵੇਰੇ ਇੱਕ ਨੌਜਵਾਨ ਸਰਜੀਤ ਸਿੰਘ ਨੇ ਟੀਕਾ ਲਾ ਕੇ ਜਿਹੜਾ ਉਹਨਾਂ ਦੀ ਮੌਤ ਹੋ ਗਈ। ਬਹੁਤ ਦੁੱਖ ਵਾਲੀ ਘਟਨਾ ਵਾ, ਗਰੀਬ ਪਰਿਵਾਰ ਆ। ਅਤੇ ਅੱਜ ਪੁਲਿਸ ਐਸਐਸਪੀ ਆਏ ਸੀ, ਉਹਨਾਂ ਨੂੰ ਸਾਡੀ ਇਹੀ ਬੇਨਤੀ ਸੀ ਵੀ ਇਕੱਲੇ ਪਿੰਡ ਦੀ ਗੱਲ ਨਹੀਂ ਆ, ਪੂਰੇ ਪੰਜਾਬ ਦੀ ਗੱਲ ਆ।
ਬਿਲਕੁਲ ਜੀ, ਐਸਐਸਪੀ ਸਾਹਿਬ ਆਏ ਆ, ਧੰਨਵਾਦ ਉਹਨਾਂ ਦਾ ਜਿਨ੍ਹਾਂ ਨੇ ਸਾਡੀ ਪਿੰਡ ਦੀ ਸਾਰ ਲਈ ਆ ਕੇ। ਐਸਐਚਓ ਸਾਹਿਬ ਨੇ ਵੀ ਕੱਲ੍ਹ ਬਹੁਤ ਛੇਤੀ ਜਿਹੜਾ ਐਕਸ਼ਨ ਲਿਆ, ਜਿਹਦੇ ਵਿੱਚ ਉਹ ਬਿੱਕਰ ਸਿੰਘ ਜਿਹੜਾ ਮੌਜੂਦਾ ਫੜਿਆ ਗਿਆ, ਤਾਂ ਮਣੀ ਜਿਹੜਾ ਹਜੇ ਫਰਾਰ ਆ, ਉਹਨੂੰ ਵੀ ਛੇਤੀ ਜਿਹੜਾ ਫੜ ਲੈਣਗੇ। ਤਾਂ ਐਸਐਸਪੀ ਸਾਹਿਬ ਨੇ ਵਿਸ਼ਵਾਸ ਦਿਵਾਇਆ ਕਿ ਅਸੀਂ ਨੰਬਰ ਪਿੰਡਾਂ ਵਿੱਚ ਲਾਵਾਂਗੇ, ਵੰਡਾਂਗੇ, ਤਾਂ ਵੱਧ ਤੋਂ ਵੱਧ ਜਿੰਨਾ ਵੀ ਅਸੀਂ ਸਾਥ ਦੇਵਾਂਗੇ। ਤਾਂ ਪਿੰਡਾਂ ਵਾਲਿਆਂ ਨੂੰ ਵੀ ਇਹਨਾਂ ਅਪੀਲ ਕੀਤੀ ਆ ਕਿ ਤੁਸੀਂ ਵੀ ਸਾਡਾ ਸਾਥ ਦਿਓ।
ਕੱਲ੍ਹ ਦਾ ਜੋ ਅਸੀਂ ਤੁਰੰਤ ਪੁਲਿਸ ਨੂੰ ਫੋਨ ਕੀਤਾ, ਹਰਕਤ ਜਾ ਕੇ ਮਾਨਯੋਗ ਐਸਐਸਓ ਸਾਹਿਬ ਨੇ ਉਹ ਤਫਤੀਸ਼ ਕੀਤੀ ਆ। ਜਿਹੜੇ ਬੰਦਿਆਂ ਦੇ ਨਾਂ ਦਿੱਤੇ ਸੀ, ਬਿੱਕਰ ਪੁੱਤਰ ਵੀਰ ਸਿੰਘ ਤੇ ਮਣੀ, ਦੋਵੇਂ ਚਾਚਾ ਭਤੀਜਾ ਵੀ ਆ ਤੇ ਪਿਓ ਪੁੱਤ ਵੀ ਆ, ਉਹਨਾਂ ਦੇ ਖਿਲਾਫ ਜੋ ਐਕਸ਼ਨ ਤੁਰੰਤ ਕੱਲ੍ਹ ਪੁਲਿਸ ਨੇ ਲਿਆ ਏ। ਜੇ ਕਿਤੇ ਪਹਿਲੋਂ ਇਹੋ ਜਿਹਾ ਐਕਸ਼ਨ ਸਰਕਾਰ ਜਾਂ ਪੁਲਿਸ ਲਵੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਘਰ ਦਾ ਚਿਰਾਗ ਨਾ ਬੁਝੇ, ਕਿਸੇ ਭੈਣ ਦਾ ਭਰਾ ਨਾ ਜਾਵੇ, ਕਿਸੇ ਪਤਨੀ ਦਾ ਸੁਹਾਗ ਨਾ ਉਜੜੇ। ਸਾਡੀ ਰਿਕੁਐਸਟ ਵੀ ਆ, ਬੇਨਤੀ ਵੀ ਆ। ਠੀਕ ਆ, ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਆ, ਪਰ ਗਰਾਊਂਡ ਲੈਵਲ 'ਤੇ ਸਾਨੂੰ ਵੀ ਪਿੰਡਾਂ ਵਾਲਿਆਂ ਨੂੰ ਸੁਚੇਤ ਹੋ ਕੇ ਆਪਣੇ ਮਫਾਦਾਂ ਤੋਂ ਉੱਪਰ ਉੱਠ ਕੇ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਜਿਹੜਾ ਅੱਜ ਕਾਰਜ ਕੀਤਾ ਏ, ਇਹ ਆਉਣ ਵਾਲੇ ਸਮੇਂ 'ਚ ਵੀ ਕਰੀਏ ਤੇ ਪਿੱਛੇ ਕਰਦੇ ਤੇ ਅਸੀਂ ਇੰਨੇ ਘਾਟੇ 'ਚ ਨਹੀਂ ਸੀ ਜਾਣਾ। ਇਸ ਕਰਕੇ ਅੱਜ ਮਾਨਯੋਗ ਐਸਐਸਪੀ ਆਏ ਆ, ਉਹਨਾਂ ਨੇ ਵਿਸ਼ਵਾਸਨ ਦਵਾਇਆ ਹੈ ਕਿ ਇਹ ਜਿਹੜਾ ਮੁੰਡਾ ਆ, ਵੇਖੋ ਇੱਕ ਹੋਰ ਗੱਲ ਹੈ, ਨਿਰਾ ਆਪਾਂ ਇਹਨੂੰ ਨਹੀਂ ਕਹਿਣਾ ਕਿ ਬਿੱਕਰ ਸਿੰਘ, ਬਿੱਕਰ ਸਿੰਘ ਦੇ ਪਿੱਛੇ ਕੌਣ ਹੈ? ਬੈਕਗਰਾਊਂਡ ਬੜਾ ਤਕੜਾ ਹੈ ਜੀ, ਲੱਖ 1.5 ਲੱਖ ਦੀ ਰੋਜ਼ ਦੀ ਸਪਲਾਈ ਹੁੰਦੀ ਆ। ਬਿੱਕਰ ਸਿੰਘ ਦੇ ਪਿੱਛੇ ਬੈਕਗਰਾਊਂਡ ਕੌਣ ਹੈ, ਉਹਦੇ ਪਿੱਛੇ ਕੌਣ ਖੜਾ ਹੈ, ਉੱਥੋਂ ਤੱਕ ਪਹੁੰਚਿਆ ਜਾਵੇ, ਤਹਿਕੀਕਾਤ ਕੀਤੀ ਜਾਵੇ। ਜਿਹੜਾ ਮੁੰਡਾ ਫਰਾਰ ਹੈ ਮਨਦੀਪ ਸਿੰਘ ਮਣੀ, ਅੱਜ ਤੋਂ ਹੁਣ ਤੋਂ ਸਿਰਫ 3 ਘੰਟੇ ਪਹਿਲਾਂ ਸਟੇਟਸ ਲਾਉਣ ਦਾ ਮੋਬਾਈਲ ਤੇ ਵੀ ਅਸੀਂ ਆਹ ਕਰ ਦਾਂਗੇ, ਮੈਂ ਆਹ ਕਰ ਦੂੰਗਾ। ਸਾਡੀ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਕੋਈ ਹੋਰ ਦੁਰਘਟਨਾ ਵਾਪਰਨ ਤੋਂ ਪਹਿਲਾਂ ਤੁਰੰਤ ਉਸ ਮੁਲਜ਼ਮ ਨੂੰ ਗ੍ਰਿਫਤਾਰ ਕਰਕੇ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਤੇ ਚੰਗੀ ਤੋਂ ਚੰਗੀ, ਵੱਧ ਤੋਂ ਵੱਧ ਜਿਹੜੀ ਕਾਨੂੰਨੀ ਸਜ਼ਾ ਬਣਦੀ ਆ ਉਹ ਦਿੱਤੀ ਜਾਵੇ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਇਹੋ ਜਿਹੀ ਮਾੜੀ ਦੁਰਘਟਨਾ ਨਾ ਹੋਵੇ।
ਇੱਥੇ ਜੀ ਡਰੱਗ ਓਵਰਡੋਜ਼ ਨਾਲ ਸੁਰਜੀਤ ਸਿੰਘ ਪੁੱਤਰ ਸਰਦੂਲ ਸਿੰਘ, ਉਹਨਾਂ ਦੀ ਮੌਤ ਹੋਈ ਹੈ। ਤੇ ਮੈਂ ਆਇਆ ਸੀ ਅੱਜ ਪਿੰਡ ਵਿਜ਼ਿਟ ਕਰਨ ਔਰ ਪਿੰਡ ਵਾਲਿਆਂ ਨਾਲ ਗੱਲ ਵੀ ਹੋਈ ਹੈ। ਪਹਿਲੇ ਵੀ ਤਿੰਨ ਚਾਰ ਮੌਤਾਂ ਹੋਈਆਂ, ਲੇਕਿਨ ਉਹ ਇਹਨਾਂ ਨੇ ਪਿੰਡ ਲੈਵਲ ਤੇ ਹੀ ਦੱਬ ਦੁੱਬ ਲਈਆਂ, ਕੋਈ ਐਡਮਿਨਿਸਟ੍ਰੇਸ਼ਨ ਨੂੰ ਇਤਲਾਹ ਨਹੀਂ ਸੀ ਮਿਲੀ। ਪਰ ਐਤਕੀ ਜਿਹੜੀ, ਕਿਉਂਕਿ ਇਹ ਬੱਚਾ, ਇਹਦੇ ਪੇਰੈਂਟਸ ਦੀ ਵੀ ਡੈਥ ਹੋਈ ਹੋਈ ਸੀ ਸੁਰਜੀਤ ਦੇ, ਔਰ ਛੋਟੀ ਬੇਟੀ ਹੈ, ਵਿਆਹਿਆ ਸੀਗਾ ਤੇ ਕੋਈ ਜ਼ਮੀਨ ਜਾਇਦਾਦ ਵੀ ਹੈ ਨਹੀਂ, ਬਸ ਨਸ਼ੇ ਦੀ ਲਤ ਨੇ ਇਹਦੀ ਜਿਹੜੀ ਹੈ ਜਾਨ ਲੈ ਲਈ। ਔਰ ਇਸ ਕਰਕੇ ਹੁਣ ਜਿਹੜੇ ਆ ਪਿੰਡ ਵਾਲਿਆਂ ਨੇ ਨਾਮ ਦੱਸੇ ਸੀਗੇ ਕੱਲ੍ਹ ਵੀ ਜਿਹੜੇ ਨਸ਼ਾ ਸਪਲਾਈ ਕਰਦੇ ਆ, ਉਹਦੇ 'ਚ ਬਿੱਕਰ ਤੇ ਇੱਕ ਮਨਪ੍ਰੀਤ ਮਨੀ ਹੈਗਾ। ਬਿੱਕਰ ਨੂੰ ਤਾਂ ਪਰਚਾ ਦੇ ਕੇ ਅਸੀਂ ਮੌਕੇ 'ਤੇ ਫੜ ਲਿਆ ਸੀਗਾ ਤੇ ਮਨੀ ਜਿਹੜਾ ਹੈਗਾ ਉਹ ਭੱਜਿਆ, ਉਹਨੂੰ ਵੀ ਜਲਦੀ ਅਰੈਸਟ ਕਰ ਲਾਂਗੇ। ਔਰ ਅਸੀਂ ਗੱਲ ਕਰਦੇ ਹਾਂ ਜੀ ਜਿਹੜੀ ਪਿੰਡਾਂ 'ਚ ਸਾਡੀ VDS, ਜਿਹੜੀਆਂ ਵਿਲੇਜ ਡਿਫੈਂਸ ਕਮੇਟੀ ਦੀਆਂ ਹੈਗੀਆਂ, ਉਹਨਾਂ ਨਾਲ ਵੀ ਤਾਂ ਇਹੀ ਅਪੀਲ ਕਰਦੇ ਹਾਂ ਕਿ ਜੇ ਕੋਈ ਡੀ ਐਡਿਕਸ਼ਨ ਸੈਂਟਰ 'ਚ ਜਾਣਾ ਚਾਹੁੰਦਾ, ਅਸੀਂ ਪ੍ਰਸ਼ਾਸਨਿਕ ਤੌਰ 'ਤੇ ਉਹਦੀ ਮਦਦ ਕਰਕੇ ਉਹਨੂੰ ਡੀ ਐਡਿਕਟ ਕਰਾ ਸਕਦੇ ਹਾਂ। ਜੇ ਕੋਈ ਕਿਸੇ ਨੂੰ ਪਤਾ ਲੱਗਦਾ ਫਲਾਣੇ ਪਿੰਡ 'ਚ ਕੋਈ ਨਸ਼ਾ, ਉਹਨੂੰ ਪਿੰਡ ਲੈਵਲ 'ਤੇ ਨਾ ਖਤਮ ਕੀਤਾ ਜਾਵੇ ਜਾਂ ਦਬਾਇਆ ਜਾਵੇ ਜਾਂ ਲੋਕਾਂ ਨੂੰ ਉਹ ਪਿੰਡ ਦੀ ਨਹੀਂ, ਇਹ ਤਾਂ ਜਿਹੜੀ ਹੁਣ ਨਾ ਜੀ ਪੰਜਾਬ ਲੈਵਲ ਕੀ ਪੂਰਾ ਦੀ ਗੱਲ ਹੈ ਔਰ ਉਸ ਨਸ਼ਾ ਵੇਚਣ ਵਾਲਿਆਂ ਦਾ ਆਪਾਂ ਸਾਥ ਨਾ ਦਈਏ ਜਾਂ ਪਿੰਡ ਲੈਵਲ 'ਤੇ ਨਾ ਕਰੀਏ, ਪ੍ਰਸ਼ਾਸਨ ਨੂੰ ਦੱਸ ਕੇ ਫੌਰੀ ਤੌਰ 'ਤੇ ਉਹਨਾਂ ਦੇ ਖਿਲਾਫ ਕਾਰਵਾਈ ਸ਼ੁਰੂ ਕਰਾਈਏ।
ਸਰ, ਪਿੰਡ ਵਾਲਿਆਂ ਦਾ ਦੋਸ਼ ਹੈ ਕਿ ਬਾਰ-ਬਾਰ ਪੁਲਿਸ ਨੂੰ ਕਹਿਣ ਦੇ ਬਾਵਜੂਦ ਵੀ ਕੋਈ ਕਾਰਵਾਈ ਨਹੀਂ ਹੋਈ ਅਜੇ ਤੱਕ।
ਤੁਹਾਡੇ ਨਹੀਂ, ਕਾਰਵਾਈ ਜਦੋਂ ਪੁਲਿਸ ਨੂੰ ਦੱਸਿਆ ਗਿਆ ਜੀ, ਤੁਹਾਡੇ ਸਾਹਮਣੇ ਹੀ ਖੜ੍ਹੇ ਆ, ਇਹਨਾਂ ਨੇ ਕਿਹਾ ਕਿ ਪਹਿਲੇ ਜਿਹੜੀਆਂ ਮੌਤਾਂ ਹੋਈਆਂ ਸੀਗੀਆਂ ਉਹ ਅਸੀਂ ਨਹੀਂ ਸੀ ਦੱਸਿਆ, ਪਿੰਡ ਲੈਵਲ 'ਤੇ ਹੀ ਕਰਾ ਲਈਆਂ, ਪਰ ਕੱਲ੍ਹ ਜਿਹੜੀ ਮੌਤ ਹੋਈ ਸੀ ਇਹਦੇ ਬਾਰੇ ਜਦੋਂ ਇਤਲਾਹ ਮਿਲੀ ਹੈ, ਫੌਰਨ ਤੌਰ 'ਤੇ SHO ਸਾਹਿਬ ਨੇ ਆ ਕੇ ਪਰਚਾ ਦੇ ਕੇ ਤਾਂ ਇੱਕ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਦੋਨਾਂ ਚੋਂ, ਔਰ ਇੱਕ ਭੱਜਿਆ ਹੋਇਆ, ਉਹਨੂੰ ਵੀ ਜਲਦੀ ਗ੍ਰਿਫਤਾਰ ਕਰ ਲਾਂਗੇ।
ਜੀ।
ਇਸ ਤੋਂ ਪਹਿਲੇ ਸਾਡੇ ਸਾਹਮਣੇ ਪਿੰਡ ਵਾਲੇ ਖੜ੍ਹੇ ਜੀ, ਇਹਨਾਂ ਨੇ ਆਪ ਦੱਸਿਆ ਵੀ ਅਸੀਂ ਕੋਈ ਇਤਲਾਹ ਨਹੀਂ ਸੀ ਦਿੱਤੀ ਪਿੰਡ ਲੈਵਲ 'ਤੇ ਖਤਮ ਕਰਨ ਦੀ ਔਰ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ ਜਿਹੜੇ ਨਸ਼ਾ ਵੇਚਦੇ। ਤੇ ਇਹ ਅਸੀਂ ਚੀਜ਼ ਨਹੀਂ ਚੱਲਣ ਦੇਣੀ ਜੀ, ਅਸੀਂ ਖਤਮ ਕਰਕੇ ਰਹਾਂਗੇ ਨਸ਼ਾ।